ਘਸੀਟਿਆ ਗਿਆ ਸਾਨੂੰ, ਤੁਸੀਂ ਆਪ ਹੀ ਕਵਰੇਜ ਕੀਤਾ ਤੇ ਉਹ ਲੋਕਾਂ ਤੱਕ ਸੁਨੇਹਾ ਪਹੁੰਚਿਆ। ਜਿੱਥੋਂ ਤੱਕ ਸਾਨੂੰ ਪਤਾ ਲੱਗਿਆ, ਸਾਡੇ ਸਾਥੀਆਂ ਨੇ ਦੱਸਿਆ ਵੀ ਕਾਫੀ ਜ਼ਿਆਦਾ ਵੀਡੀਓ ਵੀ ਵਾਇਰਲ ਹੋਈ, ਪਰ ਉਹ ਬਹੁਤ ਹੀ ਨਿੰਦਣਯੋਗ ਜਿਹੜਾ ਜਿਹੜੀ ਹਰਕਤ ਸੀਗੀ ਪ੍ਰਸ਼ਾਸਨ ਦੀ, ਬਹੁਤ ਹੀ ਨਿੰਦਣਯੋਗ ਹਰਕਤ ਸੀਗੀ। ਚਲੋ ਮੈਂ ਜਦੋਂ ਸਾਡਾ ਮੈਡੀਕਲ ਹੋਇਆ, ਅਪੀਲ ਵੀ ਕੀਤੀ ਆਪਾਂ ਸਾਰੀਆਂ ਜਥੇਬੰਦੀਆਂ ਨੂੰ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ, ਸਾਡੀ ਦਸਤਾਰ ਲਾਹੀ ਗਈ, ਵਾਲਾਂ ਤੋਂ ਫੜ ਕੇ ਘੜੀਸਿਆ ਗਿਆ। ਮੇਰੇ ਕੋਲ ਕੇਸ ਵੀ ਮੇਰੇ ਪਏ ਨੇ, ਮੈਂ ਸਾਂਭੇ ਹੋਏ ਨੇ ਜਿਹੜੇ ਮੇਰੇ ਕੇਸ ਪੁੱਟੇ ਗਏ ਉਸ ਘਸੀਟ ਘਸੀਟਣ ਦੇ ਵਿੱਚ। ਤੇ ਬਹੁਤ ਹੀ ਮੈਂ ਤਾਂ ਕਹਾਂਗਾ ਵੀ ਘਟੀਆ ਹਰਕਤ ਪ੍ਰਸ਼ਾਸਨ ਦੀ, ਇਸ ਤੋਂ ਵੱਧ ਕੀ ਹੋ ਸਕਦੀ ਹੈ ਜੀ।
ਪਰ ਤੁਹਾਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਤੁਸੀਂ ਅਗਰੈਸਿਵ ਮੂਡ ਦੇ ਵਿੱਚ ਸੀਗੇ, ਤੁਸੀਂ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਸੀਗੇ, ਪੈਟਰੋਲ ਦੀਆਂ ਬੋਤਲਾਂ ਤੁਸੀਂ ਨਾਲ ਲੈ ਕੇ ਬੈਠੇ ਸੀਗੇ, ਜੋ ਇੱਕ ਸੰਗਰੂਰ ਦੇ ਵਿੱਚ ਵੀ ਸਾਨੂੰ ਵੇਖਣ ਨੂੰ ਮਿਲਿਆ ਸੀ।
ਵੇਖੋ ਜੀ, ਸਾਡੇ ਵੱਲੋਂ ਜੋ ਵੀ ਪੈਟਰੋਲ ਸਾਡੇ ਸਾਥੀਆਂ ਕੋਲ ਸੀਗਾ, ਪਰ ਅਸੀਂ ਕੋਈ ਮਾਹੌਲ ਖਰਾਬ ਨਹੀਂ ਸੀ ਕਰਨਾ ਚਾਹੁੰਦੇ। ਅਸੀਂ ਸ਼ਾਂਤਮਈ ਤਰੀਕੇ ਨਾਲ ਇੱਕ ਰੋਸ ਵਜੋਂ ਬੈਠੇ ਸੀ। ਰੋਸ ਸਾਡਾ ਕਿਉਂ ਸੀਗਾ? ਕਿਉਂਕਿ ਸਾਡੇ ਕੁਝ ਸਾਥੀਆਂ ਨੂੰ ਸਵੇਰ ਤੋਂ ਹੀ, ਸਵੇਰੇ ਤਕਰੀਬਨ ਚਾਰ ਵਜੇ ਤੋਂ ਲੈ ਕੇ ਘਰਾਂ ਦੇ ਵਿੱਚੋਂ ਜਿਹੜਾ ਇਹਨਾਂ ਨੇ ਅਰੈਸਟ ਕਰਨਾ ਸ਼ੁਰੂ ਕਰ ਦਿੱਤਾ ਸੀਗਾ।